ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਾਡੇ ਚੈਨਲ ਨੂੰ ਬਹੁਤ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਔਰ ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਬਖਸ਼ ਰਹੇ ਹੋ, ਆਪ ਜੀ ਦਾ ਧੰਨਵਾਦ। ਸੋ ਅੱਜ ਉਹ ਆਪਾਂ ਬਹੁਤ ਵੀਰਾਂ ਵੱਲੋਂ ਹੁਕਮ ਆ ਰਿਹਾ ਸੀ ਕਿ ਭਗਤ ਰਵਿਦਾਸ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਸ਼ਬਦ ਕਰਵਾਏ ਜਾਣ, ਔਰ ਇਸੇ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਆਪਾਂ ਅੱਜ ਸ਼ਬਦ ਕਰਨ ਜਾ ਰਹੇ ਹਾਂ ਪੰਥ ਦੇ ਸਿਰਮੌਰ ਕੀਰਤਨੀਏ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਵੱਲੋਂ ਗਾਇਨ ਕੀਤਾ ਸ਼ਬਦ Saachi preet hum tum siyo jori, ਬੜੀ ਹੀ ਪਿਆਰੀ ਤੇ ਮਿੱਠੀ ਰੀਤ ਹੈ। ਬੰਦ ਕੈਰਵੇ ਦੇ ਵਿੱਚ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ, ਪਹਿਲਾਂ ਗਾਇਨ ਕਰਾਂਗੇ, ਉਪਰੰਤ ਦੋਨਾਂ ਸਕੇਲਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਰਾਂ ਤੇ ਭੈਣਾਂ ਵਾਲੇ ਆਓ ਪਹਿਲਾਂ ਗਾਇਨ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪ ਜੀ ਅੰਤ ਤੱਕ ਸੁਣੋਗੇ ਤੇ ਇਕੱਲੇ ਇਕੱਲੇ ਸਟੈਪ ਬਾਰੇ ਆਪ ਜੀ ਨੂੰ ਕਲੈਰਿਟੀ ਹੋ ਪਾਏਗੀ ਜੀ। ਆਓ ਜੀ ਗਾਇਨ ਕਰਦੇ ਹਾਂ।
ਤੁਮ ਸੇ ਜੋਰੀ, ਤੁਮ ਸੇ ਜੋਰੀ, Saachi preet hum tum siyo jori, Saachi preet hum tum siyo jori, ਤੁਮ ਸਿਉ ਜੋਰ ਅਵਰ ਸੰਗ ਤੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ, ਅਵਰ ਸੰਗ ਤੋਰੀ, ਤੁਮ ਸਿਉ ਜੋਰੀ, ਤੁਮ ਸਿਉ ਜੋਰੀ, Saachi preet hum tum siyo ਜੋਰੀ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਗਏ ਚਕੋਰਾ, ਮਾਧਵੇ ਤੁਮ ਨ ਤੋਰੋ ਤੋ ਹਮ ਨਹੀਂ ਤੋਰੇ, ਤੁਮ ਸੇ ਤੋਰ ਕਵਨ ਸਿਉ ਜੋਰੇ, ਕਵਨ ਸਿਉ ਜੋਰੇ, ਤੁਮ ਸਿਉ ਜੋਰੀ, ਤੁਮ ਸਿਉ ਜੋਰੀ। Saachi preet hum ਤੁਮ ਸਿਉ ਜੋਰੀ, Saachi preet hum ਤੁਮ ਸਿਉ ਜੋਰੀ। ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੇ ਠਾਕੁਰ ਔਰ ਨ ਦੇਵਾ, ਔਰ ਨ ਦੇਵਾ। ਤੁਮ ਸੇ ਜੋਰੀ, ਤੁਮ ਸੇ ਜੋਰੀ। Saachi preet hum ਤੁਮ ਸੇ ਜੋਰੀ, Saachi preet hum ਤੁਮ ਸੇ ਜੋਰੀ।
ਤੁਮਰੇ ਭਜਨ ਕਟੈ ਜਮ ਕਾ ਸਾ, ਭਗਤ ਵੇਤ ਗਾਵੇ ਰਵਿਦਾਸਾ, ਗਾਵੇ ਰਵਿਦਾਸਾ। ਤੁਮ ਸਿਉ ਜੋਰੀ, ਤੁਮ ਸਿਉ ਜੋਰੀ, Saachi preet hum ਤੁਮ ਸਿਉ ਜੋਰੀ, Saachi preet hum ਤੁਮ ਸਿਉ ਜੋਰੀ, Saachi preet hum ਤੁਮ ਸਿਉ ਜੋਰੀ। ਸੋ ਆਓ ਜੀ, ਹੁਣ ਪਹਿਲਾਂ ਵੀਰਾਵਲ ਸਕੇਲ ਤੋਂ ਬੜਾ ਹੀ ਪਿਆਰਾ ਸ਼ਬਦ ਹੈ। ਜੇਕਰ ਆਪ ਜੀ ਇਸ ਨੂੰ ਇਸੇ ਲੈਅ ਦੇ ਵਿੱਚ, ਕਿਉਂਕਿ ਬਾਹਲੀ ਤੇਜ਼ ਲੈਅ ਰੱਖੋਗੇ ਤੇ ਵਧੀਆ ਨਹੀਂ ਲੱਗੇਗਾ, ਆਪ ਜੀ ਨੂੰ ਆਨੰਦ ਵੀ ਇਸੇ ਲੈਅ 'ਚ ਹੀ ਆਵੇਗਾ। ਸੋ ਆਓ ਆਪਾਂ ਕਰਨ ਦੀ ਕੋਸ਼ਿਸ਼ ਕਰੀਏ।
ਤੁਮ ਸਿਉ ਤੁਮ ਸਿਉ ਜੋਰੀ ਜੋਰੀ, ਤੁਮ ਸਿਉ ਜੋਰੀ, ਤੁਮ ਸਿਉ ਜੋਰੀ,
ਇੱਥੋਂ ਤੱਕ ਪੂਰਾ।
ਤੁਮ ਸਿਉ ਜੋਰੀ।
ਦੂਜੀ ਵਾਰੀ ਇੱਥੋਂ ਤੱਕ।
Saachi Saachi,
ਇੱਥੋਂ ਤੱਕ ਸਾਚੀ ਪੂਰਾ।
Saachi preet hum, Saachi preet hum, ਹਮ ਤੁਮ ਸਿਉ ਜੋਰੀ।
Saachi preet hum tum se ਜੋ, ਇੱਥੇ ਹਰਕਤ ਹੈ ਜੋਰੀ, ਜੋ ਤੇਜ਼ ਕਰੋਗੇ ਹਰਕਤ ਬਣ ਜਾਣੀ। ਜੋਰੀ Saachi preet hum tum se ਜੋਰੀ। ਦੂਸਰੀ ਵਾਰੀ ਜਦੋਂ ਰੁਕਣਾ ਤੇ ਹਰਕਤ ਲਾਉਣੀ। ਜੋਰੀ ਜੋਰੀ। ਦੂਜੀ ਵਾਰੀ Saachi preet hum tum tum ਸੇ ਜੋਰੀ। ਠੀਕ ਹੈ ਜੀ। ਹੁਣ ਅੰਤਰਾ। ਜੋ ਤੁਮ ਗਿਰਵਰ, ਜੋ ਤੁਮ ਗਿਰਵਰ ਤਉ ਹਮ ਮੋਰਾ। ਇਹ ਮੇਨ ਅੰਗ ਹੈ, ਬੜਾ ਪਿਆਰਾ ਅੰਤਰਾ ਹੈ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਦੁਬਾਰਾ ਦੇਖ ਲਓ। ਜੋ ਤੁਮ ਗਿਰਵਰ ਪੀਸ ਤੋ ਹਮ, ਹਮ ਇੱਥੋਂ ਤੱਕ, ਤੋ ਹਮ ਮੋਰਾ, ਇੱਥੋਂ ਤੱਕ ਮੋਰਾ ਪੂਰਾ ਹੋਣਾ। ਜੋ ਤੁਮ ਚੰਦ ਤੋ ਹਮ, ਹਮ ਇੱਥੋਂ ਤੱਕ ਪੂਰਾ। ਭਏ ਕੈ ਚਕੋਰਾ, ਨੀਵਾਂ ਹੋਣਾ ਨਾ ਫਿਰ। ਭਏ ਕੈ ਚਕੋਰਾ, ਭਏ ਕੈ ਚਕੋਰਾ।
ਪੀਸ ਕਾਲ ਵਿੱਚ ਐ ਵੱਜਵੇਗਾ। ਤੁਮ ਸੇ ਤੁਮ ਸੇ ਜੋਰੀ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ। ਤੁਮ ਸੇ ਹੋ ਜੋਰੀ, ਤੁਮ ਸੇ ਜੋਰੀ, ਤੁਮ ਸੇ ਜੋਰੀ, ਤੁਮ ਸੇ ਜੋਰੀ। ਦੁਬਾਰਾ ਦੇਖ ਲਓ। ਤੁਮ ਸੇ ਜੋਰੀ ਹੋਰੀ, ਤੁਮ ਸੇ ਜੋਰੀ। ਦੋ ਵਾਰੀ ਕਹਿਣਾ ਨਾ, ਇੱਕ ਵਾਰੀ ਨੀਵਾਂ ਹੋਣਾ, ਇੱਕ ਵਾਰੀ ਉੱਪਰ। ਤੁਮ ਸੇ ਜੋਰੀ, ਤੁਮ ਸੇ ਜੋਰੀ, Saachi preet hum ਤੁਮ ਸੇ ਜੋਰੀ। ਪਹਿਲੀ ਵਾਰੀ ਇਉਂ ਕਹਿਣਾ, Saachi preet hum, ਇੱਥੋਂ ਤੱਕ ਸੇਮ ਹੈ। ਤੁਮ ਸੇ ਜੋਰੀ ਜੋਰੀ। ਦੂਜੀ ਵਾਰੀ ਇਉਂ ਕਹਿ ਕੇ ਫਿਰ ਅੰਤਰਾ ਸ਼ੁਰੂ ਕਰਨਾ। ਅੰਤਰਾ ਜੋ ਤੁਮ ਗਿਰਵਰ, ਜੋ ਤੁਮ ਗਿਰਵਰ, ਇੱਥੋਂ ਤੱਕ ਪੂਰਾ ਹੋ ਗਿਆ। ਤੋ ਹਮ ਮੋਰਾ, ਇਹ ਮੇਨ ਅੰਗ ਹੈ। ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ, ਜੋ ਤੁਮ, ਇਹ ਤੋਂ ਜੋ ਤੁਮ ਚੰਦ ਹਮ, ਜੋ ਤੁਮ ਚੰਦ ਤੋ ਹਮ, ਇਹ ਤੋਂ ਹਮ ਤੱਕ ਪੂਰਾ। ਭਏ ਹੈ ਚਕੋਰਾ, ਭਏ ਹੈ ਚਕੋਰਾ, ਨੀਵਾਂ ਹੋਣਾ ਨਾ। ਭਏ ਹੈ ਚਕੋਰਾ, ਭਏ ਭਏ ਹੈ ਚਕੋਰਾ, ਭਏ ਹੈ ਚਕੋਰਾ। ਪੀਸ। ਤੁਮ ਸੇ ਜੋਰੀ, ਤੁਮ ਸੇ ਜੋਰੀ, Saachi preet hum tum ਸੇ ਜੋਰੀ।
ਲਾਸਟ ਤੇ ਤੇਜ਼ ਤਾਂ ਸਿਖਾਇਆ ਤਾਂ ਕਿ ਪਹਿਲਾਂ ਆਪਾਂ ਉਹ ਸਟੈਪ ਸਿਖਾ ਚੁੱਕੇ ਹਾਂ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੇ ਜੀ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।